ਕਿਸੇ ਪਾਸੋਂ ਸਾਡੀ ਮਦਦ ਹੋ ਜੇ। ਅਸੀਂ ਤੇ ਗੁਜ਼ਾਰਾ ਨਹੀਂ ਕਰਦੇ ਭਰਾਵਾ, ਕਿਸੇ ਪਾਸੋਂ ਮਦਦ ਹੋ ਜੇ ਸਾਡੀ। ਸਾਡਾ ਮੁੰਡਾ ਆ ਜੇ ਬਸ।
ਪਹਿਲਾਂ ਤਸਵੀਰਾਂ ਸਾਂਝੀਆਂ ਕਰ ਦਈਏ ਕਿ ਇੱਕ ਬੁੱਢਾ ਬਾਪ ਤੇ ਮਾਂ ਜਿਹੜੀ ਇਹ ਖੇਤਾਂ ਦੇ ਵਿੱਚ ਮਟਰ ਤੋੜ ਰਹੇ ਨੇ। ਸੋ ਇਹਨਾਂ ਦਾ ਜਿਹੜਾ ਇੱਕ ਪੁੱਤਰ ਹੈ, 7 ਮਹੀਨੇ ਤੋਂ ਰਸ਼ੀਆ ਦੀ ਜੇਲ੍ਹ ਵਿੱਚ ਬੰਦ ਹੈ। ਘਰੋਂ ਰੋਜੀ ਰੋਟੀ ਕਮਾਉਣ ਲਈ ਗਿਆ, ਪਰ ਉੱਥੇ ਮਾਲ ਦੇ ਵਿੱਚ ਕੋਈ ਘਟਨਾ ਵਾਪਰੀ ਤਾਂ ਇਹਨਾਂ ਦੇ ਮੁੰਡੇ ਨੂੰ ਜਿਹੜਾ ਉੱਥੇ ਪੁਲਿਸ ਨੇ ਗ੍ਰਿਫਤਾਰ। ਜ਼ਿਲ੍ਹਾ tarntaran ਦੇ ਪਿੰਡ ਮੱਲਾ ਵਿਖੇ ਮੌਜੂਦ ਹਾਂ। ਸੋ ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀਆਂ ਕਰ ਦਈਏ ਕਿ ਇੱਕ ਬੁੱਢਾ ਬਾਪ ਤੇ ਮਾਂ ਜਿਹੜੀ ਇਹ ਖੇਤਾਂ ਦੇ ਵਿੱਚ ਮਟਰ ਤੋੜ ਰਹੇ ਨੇ। ਸੋ ਇਹਨਾਂ ਦਾ ਜਿਹੜਾ ਇੱਕ ਪੁੱਤਰ ਹੈ, 7 ਮਹੀਨੇ ਤੋਂ ਰਸ਼ੀਆ ਦੀ ਜੇਲ੍ਹ ਵਿੱਚ ਬੰਦ ਹੈ। ਘਰੋਂ ਰੋਜੀ ਰੋਟੀ ਕਮਾਉਣ ਲਈ ਗਿਆ, ਪਰ ਉੱਥੇ ਮਾਲ ਦੇ ਵਿੱਚ ਕੋਈ ਘਟਨਾ ਵਾਪਰੀ ਤਾਂ ਇਹਨਾਂ ਦੇ ਮੁੰਡੇ ਨੂੰ ਜਿਹੜਾ ਉੱਥੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੋ ਠੰਡ ਦਾ ਮੌਸਮ ਹੈ, ਇੱਥੇ ਦੋਵੇਂ ਜਿਹੜੇ ਮਾਂ ਬਾਪ ਮਟਰ ਤੋੜਦੇ ਨੇ। ਸੋ ਘਰ ਦਾ ਗੁਜ਼ਾਰਾ ਤੁਹਾਡੇ ਸਾਹਮਣੇ ਹੀ ਹੈ, ਦੇਖ ਸਕਦੇ ਹੋ ਤੁਸੀਂ ਕਿਵੇਂ ਚੱਲਦਾ ਹੋਵੇਗਾ। ਤਾਂ ਬਾਪ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਕੀ ਗੱਲਬਾਤ ਹੋਈ, ਕਿਉਂਕਿ 7 ਮਹੀਨੇ ਤੋਂ ਰਸ਼ੀਆ ਦੀ ਜੇਲ੍ਹ ਵਿੱਚ ਇਹਨਾਂ ਦਾ ਜਿਹੜਾ ਪੁੱਤਰ ਬੰਦ ਹੈ। ਸੋ ਇਹ ਬਾਪੂ ਜੀ, ਇਹ ਕੀ ਨਾਮ ਹੈ ਤੁਹਾਡਾ, ਨਾਮ ਕੀ ਹੈ ਜੀ?
ਸਾਹਿਬ ਸਿੰਘ ਜੀ।
ਅੱਛਾ ਸਾਹਿਬ ਸਿੰਘ ਜੀ, ਜਿਹੜਾ ਤੁਹਾਡਾ ਮੁੰਡਾ ਸਿਕੰਦਰ ਰਸ਼ੀਆ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਕਦੋਂ ਗਿਆ ਸੀ ਇੱਥੋਂ ਘਰੋਂ, ਕਿੰਨਾ ਟਾਈਮ ਹੋ ਗਿਆ, ਕਿੱਦਾਂ ਭੇਜਿਆ ਸੀ?
1.5 ਸਾਲ ਹੋ ਗਿਆ ਉਹਨੂੰ।
ਹਾਂਜੀ।
ਉਦੋਂ ਬਾਅਦ ਸਾਨੂੰ ਪਤਾ ਨਹੀਂ ਕੋਈ ਲੱਗਾ।
ਕੀ ਗੱਲਬਾਤ ਕੀ ਹੋਈ, ਭੇਜਿਆ ਕਿੱਦਾਂ ਸੀ ਇੱਥੋਂ?
ਭੇਜਿਆ ਕਰਜ਼ਾ ਚੁੱਕ ਕੇ ਭੇਜਿਆ, ਥਾਂ ਵੇਚ ਕੇ।
ਅੱਛਾ ਜੀ।
ਗਹਿਣੇ ਪਾ ਕੇ ਕੇਕੋ।
ਠੀਕ ਹੈ ਜੀ। ਤੇ ਫਿਰ ਉੱਥੇ ਕੀ ਗੱਲਬਾਤ ਹੋਈ, ਕੰਮ ਕਰਕੇ ਜਾਂਦਾ ਸੀ ਰਸ਼ੀਆ?
ਕੰਮ ਜਾਂਦਾ ਸੀ ਰਸ਼ੀਆ, ਕੰਮ ਕਰਦਾ ਸੀ। 6 ਮਹੀਨੇ ਪੈਸੇ ਵੀ ਪਾਏ ਉਹਨੇ ਥੋੜੇ ਘਣੇ।
ਹਾਂਜੀ।
ਅੱਧਾ ਕਰਜ਼ਾ ਲੱਥਾ ਥਾਂ ਦਾ, ਅੱਧਾ ਨਹੀਂ ਲੱਥਾ।
ਹਾਂਜੀ।
ਅਸੀਂ ਤੇ ਕਿਸੇ ਦੇ ਘਰ 'ਚ ਰਹਿਣ ਡਏ ਆ।
ਅੱਛਾ ਜੀ। ਤੇ ਕੀ ਗੱਲਬਾਤ ਹੋਈ ਬਾਪੂ ਜੀ ਉੱਥੇ, ਕਿੱਦਾਂ ਪਤਾ ਲੱਗਾ ਤੁਹਾਨੂੰ?
ਪਤਾ ਸਾਨੂੰ ਲੱਗਾ, ਮੁੰਡਾ ਇੱਕ ਆਇਆ, ਉਹਨੇ ਦੱਸਿਆ ਵੀ ਸਿਕੰਦਰ ਫੜਿਆ ਗਿਆ।
ਅੱਛਾ ਜੀ।
ਆਹ।
ਠੀਕ ਹੈ ਜੀ। ਤੇ ਕੀ ਕੋਈ ਘਟਨਾ ਦੱਸੀ ਉਹਨੇ, ਕੀ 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 ਗੱਲ ਹੋਈ, ਕਿੱਦਾਂ ਫੜਿਆ ਗਿਆ, ਕੋਈ ਗੱਲ ਦੱਸੀ ਹੋਵੇ ਉਹਨੇ?
ਪਤਾ ਨਹੀਂ, ਕੋਈ ਝਗੜਾ ਜਿਹਾ ਮਾੜਾ ਮੋਟਾ ਹੋਇਆ ਆਂਦਾ, ਮੁੜ ਕੇ ਮੇਰੇ ਕੋਲ ਪੈਸੇ ਖੋਹਣ ਲੱਗ ਪਏ।
ਅੱਛਾ ਜੀ।
ਤੇ ਮੁੜ ਕੇ ਆਂਦਾ ਮੈਂ ਭੱਜ ਤੁਰਿਆ ਵਾਂ ਤੇ ਮੈਨੂੰ ਫੜ ਲਿਆ ਉਹਨਾਂ। ਮੁੰਡਾ ਦੱਸਦਾ ਸਾਨੂੰ ਜਿਹੜਾ ਆਇਆ ਨਾਲ ਇਹਦੇ।
ਅੱਛਾ ਜੀ।
ਉਹਨੇ ਦੱਸੀ ਸਾਰੀ ਗੱਲਬਾਤ।
ਤੁਹਾਡੀ ਗੱਲਬਾਤ ਉਸ ਤੋਂ ਬਾਅਦ ਚ ਜਦੋਂ ਦਾ ਫੜਿਆ ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਨਾ, ਕੋਈ ਗੱਲਬਾਤ ਨਹੀਂ ਹੋਈ।
ਤੇ ਕਿੰਨੇ ਕਿੰਨੇ ਧੀਆਂ ਪੁੱਤ ਨੇ?
ਮੇਰੇ ਇੱਕ ਧੀ ਆ, ਦੋ ਪੁੱਤ ਆ।
ਅੱਛਾ ਜੀ। ਤਾਂ ਤੁਸੀਂ 7 ਮਹੀਨੇ ਹੋ ਗਏ ਲਗਭਗ ਜੇਲ੍ਹ ਦੇ ਵਿੱਚ ਬੰਦ ਹੈ, ਤਾਂ ਉੱਥੋਂ ਕਿਸੇ ਦਾ ਫੋਨ ਆਇਆ ਹੋਵੇ, ਉਸ ਦੀ ਕਿਸੇ ਨੇ ਤੁਹਾਨੂੰ ਕੋਈ ਸਾਰ, ਕੋਈ ਗੱਲਬਾਤ ਦੱਸੀ ਹੋਵੇ?
ਨਾ, ਕੋਈ ਗੱਲ ਨਹੀਂ ਦੱਸੀ ਕਿਸੇ ਨੇ ਸਾਨੂੰ। ਅਸੀਂ ਤੇ ਰੋਂਦੇ ਰਹਿੰਦੇ ਆ 24 ਘੰਟੇ ਹੀ।
ਤੇ ਕੁਛ ਕਿਸੇ ਤੱਕ ਗਏ ਹੋ ਤੁਸੀਂ, ਐਮਐਲਏ ਤੱਕ, ਕਿਸੇ ਮੰਤਰੀ ਤੱਕ?
ਕਿਸੇ ਤੱਕ ਨਹੀਂ। ਅਸੀਂ ਕਾਹਨੂੰ ਕੋ ਖੜੇ ਕੇ ਜਾਈਏ ਵੇ ਕਿਸੇ ਕੋ ਭਾਜੀ।
ਹਾਂ, ਅਸੀਂ ਕਿਹਦੇ ਕੋਲ ਜਾਈਏ? ਅਸੀਂ ਤੇ ਅਨਪੜ੍ਹ ਬੰਦੇ ਆਂ। ਸਾਨੂੰ ਤਾਂ ਆਲੂ ਮਟਰ ਤੋੜਨ ਦਾ ਪਤਾ ਵੀ ਕਿੱਦਾਂ ਤੋੜਨੇ, ਕੀ ਖਾਣਾ, ਕੀ ਰੋਟੀ ਖਾਣੀ ਆ। ਹੁਣ ਰੋਟੀ ਦਾ ਸੈਂਸਾ ਪਿਆ ਰਹਿੰਦਾ ਵਾ। ਹੁਣ ਅਸੀਂ ਆਹ ਮਟਰ ਤੋੜਨੇ ਨਾ, ਦੁਕਾਨਾਂ ਨੂੰ ਪੈਸੇ ਲੈ ਲੈਣੇ ਆ, ਫੇਰ ਆਟਾ ਲੈ ਆਉਣਾ ਅਸੀਂ 2 ਕਿੱਲੋ ਜਾ ਕੇ। ਸਾਡਾ ਤੇ ਕੋਠਾ ਵੀ ਹੈ ਨੀ ਗਾ।
ਕੋਠਾ ਹੈ ਨਹੀਂ?
ਕੋਠਾ ਸਾਡਾ ਹੈਗਾ, ਚੋਂਦਾ ਵਾ। ਅਸੀਂ ਤੇ ਕਿਸੇ ਦੇ ਘਰ ਰਹਿਣ ਡਏ ਆਂ।
ਸੋ ਜਦੋਂ ਸਿਕੰਦਰ ਇੱਥੋਂ ਗਿਆ ਸੀ ਤਾਂ ਉਸ ਤੋਂ ਬਾਅਦ ਤੁਸੀਂ ਦੱਸ ਰਹੇ ਹੋ ਕਿ 6 ਮਹੀਨੇ ਕੰਮ ਕਾਰ ਤੇ ਵੀ ਗਿਆ, ਫਿਰ ਤੁਹਾਨੂੰ ਪੈਸੇ ਵੀ ਇੱਥੇ ਭੇਜਦਾ ਰਿਹਾ
ਹਾਂਜੀ, ਹੋਊਗਾ ਤਾਂ? ਭੇਜੇ ਉਹਨੇ ਪੈਸੇ, ਭੇਜੇ ਪੈਸੇ ਉਹਨੇ।
ਤੇ ਹੁਣ ਬਾਪੂ ਜੀ, ਅੱਛਾ, ਮੰਗ ਕੀ ਹੈ ਤੁਹਾਡੀ, ਕੀ ਮੰਗ ਕਰਦੇ?
ਮੰਗ ਸਾਡਾ ਸਿਕੰਦਰ ਪੁੱਤ ਵਾਪਸ ਆ ਜੇ ਬਸ, ਸਾਨੂੰ ਕੋਈ ਨਹੀਂ ਚਾਹੀਦਾ, ਕਿਸੇ ਕੋਲੋਂ ਕੱਖ ਨਹੀਂ ਚਾਹੀਦਾ। ਸਾਡਾ ਮੁੰਡਾ ਵਾਪਸ ਆ ਜੇ ਬਸ, ਸਾਨੂੰ ਕੁਛ ਨਹੀਂ ਚਾਹੀਦਾ। ਸਾਨੂੰ ਕਹਿੰਦੇ ਮੁੰਡੇ ਬਾਹਰ ਵਾਲੇ ਕਿੱਦਾਂ, ਕੀ ਮਾਹੌਲ ਆ, ਕੀ ਚੱਕਰ ਆ, ਨਹੀਂ, ਸਾਨੂੰ ਕੁਛ ਨਹੀਂ ਚਾਹੀਦਾ, ਸਾਡਾ ਮੁੰਡਾ ਵਾਪਸ ਆਉਣਾ।
ਉਸ ਦੇ ਕੋਈ ਯਾਰ ਬੇਲੀਆਂ ਨਾਲ ਗੱਲ ਹੁੰਦੀ ਹੈ ਤੁਹਾਡੀ?
ਯਾਰ ਬੇਲੀਆਂ ਨਾਲ ਹੁੰਦੀ, ਉਹ ਕਹਿੰਦੇ ਮੇਲਾਂ ਪਾਈਆਂ, ਫਲਾਣ ਕੀਤਾ, ਸਾਨੂੰ ਕੋਈ ਸਮਝ ਨਹੀਂ ਲੱਗਦੀ ਕਿ ਮੇਲਾਂ ਕੀ ਹੁੰਦੀਆਂ। ਸਾਨੂੰ ਕੀ ਪਤਾ ਕੀ ਚੱਕਰ ਇਹਨਾਂ ਦਾ, ਪਤਾ ਨਹੀਂ ਇਹਨਾਂ ਗੱਲਾਂ ਦਾ। ਮੇਲ ਕੀ ਹੁੰਦੀ, ਕੀ ਹੁੰਦਾ, ਕੀ ਚਿੱਠੀ ਪਾਉਣੀ। ਹਾਂ, ਤਾਂ ਸਿਰਫ ਚਿੱਠੀ ਦਾ ਪਤਾ, ਚਿੱਠੀ ਪਾ ਦਿਓ, ਲੈ ਲਓ, ਠੀਕ ਹੈ ਜੀ।
ਅੱਛਾ, ਮਤਲਬ ਤੁਹਾਡੀ ਇੱਧਰ ਕਿਸੇ ਵੀ, ਤੁਸੀਂ ਨਾ ਕਿਸੇ ਸਰਕਾਰ ਤੱਕ ਜਾਂ ਕਿਸੇ ਮੰਤਰੀ ਮੁੰਤਰੀ ਤੱਕ, ਨਾ ਕਿਸੇ ਪ੍ਰਸ਼ਾਸਨ ਤੱਕ ਤੁਸੀਂ ਅਜੇ ਤੱਕ ਨਹੀਂ ਗਏ?
ਨਹੀਂ ਗਏ, ਸਾਨੂੰ ਪਤਾ ਹੀ ਨਹੀਂ ਜੀ, ਸਾਨੂੰ ਪਤਾ ਹੀ ਨਹੀਂ ਕਿਸੇ ਗੱਲਬਾਤ ਦਾ, ਅਸੀਂ ਕਰੀਏ ਕੀ?
ਅੱਛਾ, ਇਹ ਸਿਕੰਦਰ ਦੀ ਕਿੰਨੀ ਕੁ ਉਮਰ ਹੈ?
ਕਿੰਨੀ ਉਮਰ ਉਹਦੀ?
ਲਗਭਗ 27।
26-27 ਸਾਲ ਦੀ ਹੋਣੀ ਆ।
ਠੀਕ ਹੈ ਜੀ।
ਹਾਂਜੀ।
ਸੋ ਇਹ ਪਿਤਾ ਹੈ ਜਿਸ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹਨਾਂ ਦਾ ਮੁੰਡਾ ਜਿਹੜਾ ਸਿਕੰਦਰ, ਉਹ ਮਿਹਨਤ ਮਜ਼ਦੂਰੀ ਕਰਨ ਗਿਆ ਸੀ ਤੇ ਇਹ ਫਸਿਆ ਗਿਆ। ਤੇ ਮਾਤਾ ਜੀ ਆਇਓ, ਤੁਸੀਂ ਵੀ, ਮਾਤਾ ਨਾਲ ਵੀ ਗੱਲਬਾਤ ਕਰਾਂਗੇ। 26-27 ਸਾਲ ਉਮਰ ਹੈ ਜੇ, ਮੁੰਡੇ ਦਾ ਵਿਆਹ ਨਹੀਂ ਹੋਇਆ, ਕੁਆਰਾ ਹੈ। ਸੋ ਹਾਂਜੀ ਮਾਤਾ ਜੀ, ਤੁਹਾਡਾ ਪੁੱਤ ਹੈ, ਕੀ ਕਹਿਣਾ ਚਾਹੋਗੇ? ਸੋ ਕੀ ਮੰਗ ਕੀ ਹੈ? ਕਿਉਂਕਿ ਇਹ ਜਿਹੜੀ ਵੀਡੀਓ ਤੁਹਾਡੀ ਦੇਸ਼ਾਂ ਵਿਦੇਸ਼ਾਂ ਤੱਕ ਜਾਵੇਗੀ ਤਾਂ।
ਮੰਗ ਇਹੋ ਹੀ ਆ ਵੀ ਚਲੋ ਵੀ ਕੰਮ ਤੇ ਗਿਆ ਸੀਗਾ ਤੇ ਉਹਦੇ ਮਾਲ 'ਚ ਵੀ ਪੈਸਿਆਂ ਦੇ ਹੱਥੋਂ ਪਾਈ ਹੋਏ ਆ, ਖੋਹਣ ਪਏ ਹੈਗੇ ਤੇ ਉਹਨੂੰ ਵਾਪਸ ਕਰ ਦੇਣਾ।
ਅੱਛਾ ਜੀ।
ਹਾਂਜੀ।
ਉਹ ਕਿੱਥੇ, ਉੱਥੇ ਗਿਆ ਸੀ ਕਿਤੇ, ਪੁਲਿਸ ਸਟੇਸ਼ਨ ਗਿਆ ਸੀ ਰਸ਼ੀਆ?
ਹਾਂਜੀ, ਪੁਲਿਸ ਸਟੇਸ਼ਨਾਂ ਤੇ ਮੁੰਡਾ ਜਿਹੜਾ ਨਾਲ ਆਇਆ, ਉਹਨੇ ਕਿਹਾ ਵਾ ਪੁਲਿਸ ਸਟੇਸ਼ਨ ਗਿਆ ਸੀ ਤੇ ਉਹਨਾਂ ਨੇ ਫੜ ਕੇ ਇਹਨੂੰ ਲੈ ਗਏ ਹੈਗੇ ਭਾਸ਼ਾ ਤੋਂ। ਅੱਛਾ। ਭਾਸ਼ਾ ਨਹੀਂ ਇਹਨੂੰ ਆਈ।
ਠੀਕ ਹੈ ਜੀ।
ਹਾਂਜੀ।
ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਕੇਂਦਰ ਸਰਕਾਰ ਤੋਂ ਕੀ ਅਪੀਲ ਕਰਦੇ ਹੋ?
ਸਾਡੀ ਅਪੀਲ ਇਹੋ ਹੀ ਆ ਵੀ ਉਹਨੂੰ ਵਾਪਸ ਕਰ ਦੇਣ, ਹੱਥ ਜੋੜ ਕੇ ਬੇਨਤੀ ਹੈ।
ਠੀਕ ਹੈ ਜੀ।
ਹਾਂਜੀ।
ਸੋ ਇਹ ਮਾਂ ਹੈ, ਸੋ ਭਾਵੁਕ ਨੇ ਲਗਾਤਾਰ ਦੋਵੇਂ ਮਾਤਾ ਪਿਤਾ। ਸੋ ਇਹਨਾਂ ਨੂੰ ਮੰਗ ਇਹੀ ਹੈ ਕਿ ਸਾਨੂੰ ਕੁਛ ਨਹੀਂ ਚਾਹੀਦਾ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿੱਤਾ ਜਾਵੇ ਤਾਂ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਹੋਰ ਜਿਹੜੇ ਸਮਾਜ ਸੇਵੀ ਨੇ ਜੋ ਅਕਸਰ ਬਾਹਰ ਫਸੇ ਵਿਦੇਸ਼ਾਂ ਵਿੱਚ ਨੌਜਵਾਨਾਂ ਨੂੰ ਜਿਹੜਾ ਪੰਜਾਬ ਪਹੁੰਚਾ ਦਿੰਦੇ ਨੇ, ਤਾਂ ਇਸ ਪਰਿਵਾਰ ਦਾ ਜਿਹੜਾ ਪੁੱਤਰ ਹੈ ਉਹ ਇਹਨਾਂ ਦੇ ਪਿੰਡ ਆ ਸਕੇ।